ਹਾਂ, ਓਕੇ। ਹਾਂ, ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ ਤੇ ਤੁਸੀਂ ਦੇਖ ਰਹੇ ਹੋ PUNJAB JK NEWS। ਸਾਥੀਓ, ਦੱਸ ਦਈਏ ਕਿ ਇਸ ਸਮੇਂ ਅਸੀਂ ਭੋਏ ਹਲਕੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੁਖਜਿੰਦਰ ਸਿੰਘ ਰੰਧਾਵਾ ਜੀ ਗੁਰਦਾਸਪੁਰ ਹਲਕੇ ਦੇ ਜੋ ਕੈਂਡੀਡੇਟ ਹਨ, ਉਮੀਦਵਾਰ ਹਨ, ਉਹ ਵੋਟਾਂ ਦੇ ਪ੍ਰਚਾਰ ਲਈ ਜਿਹੜੇ ਆ ਹਰ ਇੱਕ ਪਿੰਡਾਂ ਦੇ ਵਿੱਚ ਜਿਹੜੇ ਵਿਚਰਦੇ ਨਜ਼ਰ ਆ ਰਹੇ ਨੇ। ਇਸ ਤਰ੍ਹਾਂ ਦਾ ਹੀ ਲੋਕਾਂ ਦਾ ਪਿਆਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਜਿਹੜੇ ਗੜ੍ਹ ਜਿਹੜਾ ਬਣਿਆ ਹੋਇਆ, ਲੋਕ ਜਿਹੜੇ ਉਹਨਾਂ ਦੇ ਪ੍ਰਚਾਰ ਨੂੰ ਸੁਣਨ ਲਈ, ਉਹਨਾਂ ਦੇ ਪਿਆਰ ਲਈ ਜਿਹੜੇ ਇਸ ਸਮੇਂ ਇਕੱਠੇ ਹੋਏ ਹਨ। ਇਹਨਾਂ ਦਾ ਜਿਹੜਾ ਦੌਰਾ ਅੱਜ ਸਵੇਰ ਤੋਂ ਜਿਹੜਾ ਚੱਲਿਆ ਸੀ, ਜਿਸ ਤਰ੍ਹਾਂ ਕਿ ਪਿੰਡ ਮਾੜੀ ਦੱਸਿਆ ਜਾ ਰਿਹਾ, ਠੰਡੀ ਖੂਹੀ ਦੱਸਿਆ ਜਾ ਰਿਹਾ, ਉਸ ਤੋਂ ਬਾਅਦ ਜਿਹੜਾ ਹੁਣ ਇਹਨਾਂ ਦਾ ਸ਼ਾਮਾਂ ਦਾ ਜਿਹੜਾ ਪ੍ਰੋਗਰਾਮ ਆ ਸ਼ਰਨੇ ਦੇ ਵਿੱਚ ਹੋਏਗਾ। ਅਸੀਂ ਇਸੇ ਤਰ੍ਹਾਂ ਜਿਹੜੀ PUNJAB JK NEWS ਜਿਹੜੀ ਹੈ ਇਹਨਾਂ ਦੇ ਨਾਲ ਚੱਲਦੀ ਹੋਈ ਹੈ, ਤੁਹਾਨੂੰ ਹਰ ਇੱਕ ਜਿਹੜਾ ਪ੍ਰੋਗਰਾਮ ਜਿਹੜਾ ਆਪਣੇ ਚੈਨਲ ਦੇ ਮਾਧਿਅਮ ਨਾਲ ਅਸੀਂ ਦੱਸਦੇ ਰਹਾਂਗੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਗੇ ਜਿਹੜਾ ਆ ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਮਾਹੌਲ ਰਹੇਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਸਰਦਾਰ ਲੱਕੀ ਜੀ ਸਾਡੇ ਕੋਲ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਸਾਡੇ ਬੜੇ ਗੁਆਂਢੀ ਲੀਡਰ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਮੈਂ ਸਟੇਜ ਤੇ ਜਿੰਨੇ ਵੀ ਮੇਰੇ ਵੀਰ ਭਰਾ ਧੰਨਵਾਦ ਕਰਦੀ ਹਾਂ। ਸਾਡੇ ਪਿੰਡ ਵਿੱਚ ਆਣ ਕੇ ਸਾਡੇ ਇਲਾਕੇ ਨਿਵਾਸੀਆਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਧੰਨਵਾਦ ਕਰਦੀ ਹਾਂ। ਕਾਂਗਰਸ ਪਾਰਟੀ, ਸਾਡੇ ਚੇਅਰਮੈਨ ਸਾਹਿਬ ਕਾਂਗਰਸ ਪਾਰਟੀ, ਧੰਨਵਾਦ ਕਰਦੀ ਹਾਂ। ਰਾਹੁਲ ਗਾਂਧੀ, ਰਾਹੁਲ। ਸਾਡੇ ਕੋਲ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ, ਜਿਨ੍ਹਾਂ ਨੂੰ ਬਾਂਹ ਫੜ ਕੇ ਜਿਨ੍ਹਾਂ ਤੋਂ ਕੰਮ ਲਿਆ ਨੇਤਾ ਸੀਐਮ ਦੀ ਸੁਖਜਿੰਦਰ ਸਿੰਘ ਰੰਧਾਵਾ ਜੀ ਪਹੁੰਚੇ ਨੇ, ਮੈਂ ਉਹਨਾਂ ਲੱਕੀ ਜੀ ਸਾਡੇ ਚ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਮੈਂ ਸਟੇਜ ਤੇ ਜਿੰਨੇ ਵੀ ਮੇਰੇ ਵੀਰ ਭਰਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਸਰਦਾਰ ਲੱਕੀ ਜੀ ਸਾਡੇ ਚ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਸਾਡੇ ਬੜੇ ਗੁਆਂਢੀ ਲੀਡਰ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਮੈਂ ਸਟੇਜ ਤੇ ਜਿੰਨੇ ਵੀ ਮੇਰੇ ਵੀਰ
ਕਰ ਦਿੱਤੀ। ਜਿਹੜਾ ਪ੍ਰਧਾਨ ਮੰਤਰੀ ਇਹ ਕਹਿੰਦਾ ਸੀ, ਆ ਮੇਰੇ ਨਾਲ ਆਏ ਨੇ ਰਾਜਸਥਾਨ ਤੋਂ, ਇਹਨਾਂ ਨੂੰ ਵੀ ਪਤਾ, ਮੁਸਲਮ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ। ਉੱਥੇ ਬਾੜਮੇਰ 'ਚ ਕਿਹਾ कि अगर कांग्रेस को वोट डालोगे तो कांग्रेस जो ज्यादा बच्चे पैदा करते हैं उनमें आपकी जायदाद बांट दी जाएगी। क्या ਇਹ ਦੇਸ਼ ਦੇ ਸਾਡੇ ਵਸਨੀਕ ਨਹੀਂ? ਮੈਂ ਹੁਣੇ ਹੀ ਪਿਛਲੇ ਪਿੰਡ 'ਚ ਬੋਲ ਗਿਆ ਤੇ ਉੱਥੋਂ ਰਸਤਾ ਬੜਾ ਖਰਾਬ ਸੀ, ਕਟਾਰੂ ਚੱਕ ਨੂੰ ਰਾਹ ਨਹੀਂ ਦਿਸਦੇ। ਕਹਿੰਦਾ ਬਦਲਾਅ ਲੈ ਕੇ ਆਏ ਆ, ਜਿਹੜਾ ਰਸਤਾ 10 ਮਿੰਟ ਦਾ ਸੀ ਮੈਂ 1 ਘੰਟੇ 'ਚ ਤੈਅ ਕਰਕੇ ਆਇਆ।
ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੇ ਰਸਤੇ ਰਾਹੀਂ ਮੈਂ ਆਇਆ, ਐਮਪੀ ਬਣਦਿਆਂ ਸਭ ਤੋਂ ਪਹਿਲਾਂ ਉਹ ਸੜਕ ਬਣਾਈ ਜਾਏਗੀ। ਕਿਹੜਾ ਬਦਲਾਅ ਆ? 5 ਮਹੀਨਿਆਂ 'ਚ ਇੱਕ 5 ਕਿਲੋਮੀਟਰ ਰੋਡ ਨਹੀਂ ਬਣ ਸਕੀ। ਮੇਰੇ ਖਿਆਲ 12-13 ਕਿਲੋਮੀਟਰ ਸੀ ਜਿਹੜੀ ਮੈਂ 1 ਘੰਟੇ 'ਚ ਸਫ਼ਰ ਕੱਢਿਆ, 10 ਕਿਲੋਮੀਟਰ ਦੀ ਹਿਸਾਬ ਨਾਲ ਆਏ ਹਾਂ ਅਸੀਂ। ਕਿਹੜਾ ਬਦਲਾਅ ਆ?
ਹਾਂਜੀ ਐਮਪੀ ਸਾਹਿਬ, ਤੁਸੀਂ ਪ੍ਰੋਗਰਾਮ ਕਰਾਇਆ ਜਿਹੜਾ ਆਪਣੇ ਵਾਰਡ ਦੇ ਵਿੱਚ ਸੁਖਜਿੰਦਰ ਰੰਧਾਵਾ ਜੀ ਦਾ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰਿਹਾ ਤੇ ਕੀ ਲੱਗਦਾ ਪ੍ਰੋਗਰਾਮ ਦੇਖ ਕੇ?
ਪ੍ਰੋਗਰਾਮ ਤੁਸੀਂ ਦੇਖਿਆ ਹੀ ਹੈ, ਬਹੁਤ ਵਧੀਆ ਪ੍ਰੋਗਰਾਮ ਗਿਆ। ਇਕੱਠ ਜਿਹੜਾ ਉਹ ਰੰਧਾਵਾ ਜੀ ਦੀ ਜਿੱਤ ਨੂੰ ਪੱਕੀ ਦੱਸ ਰਿਹਾ।
ਕਿੰਨੀ ਕੁ ਦੁਨੀਆ ਸੀਗੀ ਸੁਣਨ ਆਈ ਸੀ ਜਿਹੜੀ?
ਦੁਨੀਆ 1000 ਦੇ ਲਾਗੇ ਸਾਗੇ ਸੀ।
ਕੀ ਲੱਗਦਾ, ਬੀਜੇਪੀ ਤੋਂ ਲੋਕੀ ਰਾਹਤ ਚਾਹੁੰਦੇ ਨੇ?
ਹਾਂਜੀ।
ਬੀਜੇਪੀ ਤੋਂ ਰਾਹਤ ਚਾਹੁੰਦੇ ਨੇ ਲੋਕੀ?
ਹਾਂਜੀ, ਚਾਹੁੰਦੇ ਆ। ਤਾਂ ਇਕੱਠ ਜਿਹੜਾ ਲੋਕਾਂ ਦਾ ਇਹੀ ਦੱਸ ਰਿਹਾ ਕਿ ਲੋਕੀ ਬੀਜੇਪੀ ਸਰਕਾਰ ਤੋਂ ਤੰਗ ਆ ਚੁੱਕੇ ਦੇ।
ਤੁਹਾਡੇ ਵਾਰਡ 'ਚ ਵੀ ਕਈ ਸਮੱਸਿਆਵਾਂ ਸੀਗੀਆਂ ਜਿਹੜੀਆਂ ਤੁਸੀਂ ਰੰਧਾਵਾ ਸਾਹਿਬ ਦੇ ਸਾਹਮਣੇ ਰੱਖੀਆਂ।
ਹਾਂਜੀ।
ਕੀ ਆਸ਼ਵਾਸਨ ਦੇ ਕੇ ਗਏ ਨੇ?
ਉਹ ਕਹਿ ਕੇ ਗਿਆ ਕਿ ਜੇ ਮੈਂ ਬਣਿਆ ਤੇ ਪਹਿਲੇ ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਵਾਰਡ ਦੀਆਂ ਸਮੱਸਿਆਵਾਂ, ਪਾਣੀ ਤੇ ਇੱਕ ਸ਼ਮਸ਼ਾਨ ਘਾਟ ਨੂੰ ਠੀਕ ਕੀਤਾ ਜਾਏਗਾ।